ਦੇਖੋ, ਅੱਜ ਮੈਂ ਬੀਜੇਪੀ ਨੂੰ ਖਾਸ ਤੌਰ ਤੇ ਮੁਬਾਰਕਬਾਦ ਦੇਣਾ ਚਾਹੁੰਦਾ, ਸਭ ਤੋਂ ਪਹਿਲਾਂ ਵਧਾਈ ਦੇਣਾ ਚਾਹੁੰਦਾ। ਦੇਸ਼ ਦੇ ਵਿੱਚ ਜਿਹੜਾ ਸਭ ਤੋਂ ਸਾਡਾ ਫਾਈਨੈਂਸ਼ੀਅਲ ਕੈਪੀਟਲ ਸਾਡੀ ਸਟੇਟ ਮਹਾਰਾਸ਼ਟਰ, ਜਿਹਦੇ ਵਿੱਚ ਬੜੇ ਭਰਮ ਭੁਲੇਖੇ ਸੀ, ਬੜੀਆਂ ਅਫਵਾਹਾਂ ਸੀ, ਪਰ ਕਲੀਅਰ ਮੈਂ ਸਮਝਦਾ ਇਤਿਹਾਸ ਦੇ ਵਿੱਚ ਇਹ ਦੂਜੀ ਵਾਰ ਹੋਇਆ ਹੈ ਵੀ ਐਡਾ ਵੱਡਾ ਮੈਂਡੇਟ ਆ ਜਿਹੜਾ ਬੀਜੇਪੀ, ਖਾਸ ਤੌਰ ਤੇ ਕੱਲੀ ਸਿੰਗਲ ਲਾਰਜੈਸਟ ਪਾਰਟੀ, ਉਦੋਂ ਬਾਅਦ ਦੋਨੋਂ ਅਲਾਇੰਸ ਪਾਰਟਨਰ, ਚਾਹੇ ਉਹ ਐਨਸੀਪੀ ਅਜੀਤ ਪਵਾਰ ਹੋਏ, ਚਾਹੇ ਉਹ ਸਾਡੀ ਸ਼ਿਵ ਸੈਨਾ ਸ਼ਿੰਦੇ ਸਾਹਿਬ ਹੋਣ, ਬਹੁਤ ਤਿੰਨਾਂ ਨੇ ਜੇ ਮੈਂ ਕਹਾਂ ਪਰਸੈਂਟੇਜ ਵਾਈਜ਼ ਤੇ ਰਿਕਾਰਡ ਤੋੜ ਉਹਨਾਂ ਨੇ ਪਰਫਾਰਮ ਕੀਤਾ ਹੈ। ਇਹ ਬਹੁਤ ਲੋਕਾਂ ਦਾ ਇਹ ਭਰੋਸਾ, ਕਿਉਂਕਿ ਮੁੰਬਈ 'ਚ, ਮਹਾਰਾਸ਼ਟਰ 'ਚ ਸਾਰੇ ਮੈਂ ਸਮਝਦਾ ਹਿੰਦੁਸਤਾਨ ਉੱਥੇ ਵੱਸਦਾ ਹੈ ਤੇ ਉਹ ਐਡੀ ਵੱਡੀ ਜਿੱਤ। ਉਦੋਂ ਬਾਅਦ ਸਾਡੀ ਯੂਪੀ ਦੇ ਵਿੱਚ ਜਿੱਥੇ ਨੌਂ ਸੀਟਾਂ ਦੇ ਵਿੱਚੋਂ ਜ਼ਿਆਦਾ ਮੈਂਬਰ ਪਾਰਲੀਮੈਂਟ ਜਿਹੜੇ ਆ ਉਹ ਐਸਪੀ ਦੇ ਬਣ ਕੇ ਆਏ ਸੀ, ਅਖਿਲੇਸ਼ ਉਹਨਾਂ ਦੀ ਪਾਰਟੀ ਦੇ ਸੀਟਾਂ ਸੀਗੀਆਂ ਉਹ ਐਮਐਲਏ ਦੀਆਂ, ਉਹਦੇ ਵਿੱਚ ਵੀ ਸੱਤ ਸੀਟਾਂ ਜਿਹੜੀਆਂ ਉਹ ਬੀਜੇਪੀ ਨੇ ਜਿੱਤੀਆਂ ਉੱਥੇ, ਐਂ ਅਲੱਗ-ਅਲੱਗ ਸਟੇਟਾਂ 'ਚ। ਤੇ ਫਿਰ ਵੀ ਛੱਤੀਸਗੜ੍ਹ, ਝਾਰਖੰਡ 'ਚ ਵੀ ਜਿਹੜੀ ਪਰਫਾਰਮੈਂਸ ਆ ਉਹ ਬੀਜੇਪੀ ਦੀ ਉੱਥੇ ਬਿਲਕੁਲ ਵਧੀਆ ਰਹੀ ਆ। ਅਲਾਇੰਸ ਪਾਰਟਨਰ ਦੀ ਕਿਤੇ ਨਾ ਕਿਤੇ ਥੋੜੀ ਉੱਥੇ ਜਿਹੜੀ ਆ ਪਰਫਾਰਮੈਂਸ ਅਪ ਟੂ ਜੋ ਸੋਚਿਆ ਸੀ ਉਹ ਨਹੀਂ ਰਹੀ। ਇਸ ਕਰਕੇ ਜਿਹੜੀ ਸਰਕਾਰ ਉੱਥੇ ਜੇਐਮਐਮ ਦੀ ਬਣੀ ਆ, ਬਣੂਗੀ। ਤੇ ਇਸ ਕਰਕੇ ਸਭ ਨੂੰ ਤੇ ਪੰਜਾਬ 'ਚ ਸਭ ਤੋਂ ਪਹਿਲਾਂ ਮੈਂ ਇਹ ਜ਼ਰੂਰ ਕਹਿਣਾ ਚਾਹੁੰਦਾ ਵੀ ਬੀਜੇਪੀ ਬੀਜੇਪੀ ਜਿਹੜੀ ਕਿ ਸਭ ਤੋਂ ਵੱਡੀ ਸਾਡੀ ਜੇ ਇੱਕ ਮੈਂ ਜਿੱਤ ਕਵਾਂ ਉਹ ਇਹ ਆ, ਚਾਰਾਂ ਸੀਟਾਂ ਤੇ ਜਿੱਥੇ ਚੌਵੀ ਚ ਲੋਕ ਸਭਾ ਚ ਸਾਨੂੰ ਕਿਸਾਨ ਲੀਡਰਾਂ ਨੇ ਕਿਸੇ ਵੀ ਜਗ੍ਹਾ ਕਿਸੇ ਪਿੰਡ 'ਚ ਕਿਤੇ ਕਨਵਿੰਸਿੰਗ ਨਾ ਬੂਥ ਨਾ ਸਾਡਾ ਕੋਈ ਏਜੰਟ ਬੈਠਣ ਦਿੱਤਾ ਸੀ, ਪਰ ਚਾਰੋਂ ਸੀਟਾਂ ਤੇ ਮੈਂ ਧੰਨਵਾਦੀ ਹਾਂ ਕਿਸਾਨ ਯੂਨੀਅਨ ਲੀਡਰਸ਼ਿਪ ਦੇ, ਕਿਸਾਨਾਂ ਦੇ ਜਿਹੜੇ ਇਹ ਵਿੰਗ ਨੇ ਜਾਂ ਜਿਹੜੀਆਂ ਇਹ ਉਹਨਾਂ ਦੀਆਂ ਸੰਸਥਾਵਾਂ ਨੇ, ਉਹਨਾਂ ਦਾ ਮੈਂ ਦਿਲੋਂ ਧੰਨਵਾਦ ਕਰਦਾ ਵੀ ਸਾਨੂੰ ਉਹਨਾਂ ਨੇ ਇਸ ਵਾਰ ਪਿੰਡ-ਪਿੰਡ ਜਾਣ ਦਾ, ਪਿੰਡ-ਪਿੰਡ ਸਾਨੂੰ ਆਪਣੀ ਗੱਲ ਕਹਿਣ ਦਾ, ਸਾਡੇ ਬੂਥ ਲਾਉਣ ਦਾ ਸਾਨੂੰ ਮੌਕਾ ਦਿੱਤਾ, ਜਿਹਦੇ ਕਰਕੇ ਅਸੀਂ ਹਰ ਪਿੰਡ 'ਚ ਆਪਣਾ ਬੂਥ ਚਾਰੋਂ ਜਗ੍ਹਾ ਤੇ ਲਾ ਸਕੇ। ਵੋਟਾਂ ਵੀ ਜਿਹੜੀਆਂ ਉਹ 'ਚ ਵੀ ਅਸੀਂ ਦੇਖੋ ਬਹੁਤ ਵਧੀਆ ਪਰਫਾਰਮ ਅਸੀਂ, ਮੈਂ ਮਾਲਵੇ ਦੀ ਗੱਲ ਕਰੂੰਗਾ ਜਿੱਥੇ ਮੈਂ ਜ਼ਿਆਦਾ ਰਿਹਾ, ਚਾਹੇ ਮੈਂ ਗਿੱਦੜਬਾਹੇ ਦੀ ਗੱਲ ਕਰਾਂ, ਜਿੱਥੇ ਸਰਦਾਰ ਮਨਪ੍ਰੀਤ ਸਿੰਘ ਬਾਦਲ, ਜਿਨ੍ਹਾਂ ਨੇ ਤਕਰੀਬਨ ਬਾਰਾਂ ਹਜ਼ਾਰ ਤੋਂ ਉੱਤੇ ਵੋਟ ਆ ਜਿਹੜੀ, ਜਿੱਥੇ ਸੈਂਕੜਿਆਂ 'ਚ ਵੋਟ ਪਈ ਸੀ, ਉਹ ਲਈ। ਦੂਜੇ ਪਾਸੇ ਕੇਵਲ ਸਿੰਘ ਢਿੱਲੋਂ, ਜਿਨ੍ਹਾਂ ਨੇ ਅਠਾਰਾਂ ਹਜ਼ਾਰ ਦੇ ਤਕਰੀਬਨ ਜਿਹੜੀ ਆ ਉਹ ਵੋਟ ਉਹਨਾਂ ਨੇ ਉੱਥੇ ਲਈ, ਛੱਬੀ ਹਜ਼ਾਰ ਜਿਹੜਾ ਵੋਟ ਵਾਲਾ ਏ ਉਹ ਉੱਥੇ ਜਿੱਤਿਆ ਏ। ਇਸ ਕਰਕੇ ਬਹੁਤ ਵਧੀਆ ਪਰਫਾਰਮੈਂਸ ਸਾਡੀ ਰਹੀ ਹੈ। ਤੇ ਹੁਣ ਜਦੋਂ ਸਾਨੂੰ ਮੌਕਾ ਬਰਾਬਰੀ ਦਾ ਮਿਲਿਆ ਏ ਤੇ ਸਤਾਈ 'ਚ ਅਸੀਂ ਬਹੁਤ ਵਧੀਆ ਬੀਜੇਪੀ ਨੂੰ ਹੁਣ ਆਉਣ ਵਾਲੇ ਦਿਨਾਂ 'ਚ, ਕਿਉਂਕਿ ਹੋਰ ਸਟੇਟਾਂ ਵੀ ਨਾਲ ਜੁੜ ਗਈਆਂ ਬੀਜੇਪੀ ਦੀਆਂ, ਜਦ ਤਾਈਂ ਹੋਰ ਦਿੱਲੀ ਦੀ ਇਲੈਕਸ਼ਨ ਹੋਰ ਹੋ ਜਾਏਗੀ, ਜਦ ਤਾਈਂ ਪੰਜਾਬ ਦੀ ਆਏਗੀ, ਤੇ ਬੀਜੇਪੀ ਬੜੀ ਚੰਗਾ ਜਿਹੜਾ ਪਰਫਾਰਮ ਕਰੇਗੀ। ਹਜੇ ਸਾਡੀ ਇੱਕ ਬੜੀ ਵੱਡੀ, ਅਸੀਂ ਇਹ ਕਹਿ ਸਕਦੇ ਹਾਂ ਵੀ ਅਸੀਂ ਵਿਦਆਊਟ ਪ੍ਰੈਜ਼ੀਡੈਂਟ ਜਿਹੜੀ ਬੀਜੇਪੀ ਨੇ, ਜੇ ਉਹਨਾਂ ਦਾ ਜਰਨੈਲ ਇਲੈਕਸ਼ਨ 'ਚ ਨਾ ਹੋਵੇ ਫਰਕ ਤਾਂ ਪੈਂਦਾ ਹੈ। ਇਸ ਕਰਕੇ ਉਹ ਇਸ਼ੂ ਕੋਈ ਹੁਣ ਮੈਂ ਉਹ 'ਚ ਨਹੀਂ ਜਾਣਾ ਚਾਹੁੰਦਾ। ਜਦੋਂ ਜੇ ਜਾਖੜ ਸਾਹਿਬ, ਮੈਂ ਸਮਝਦਾ ਜਿਹੜੇ ਵੀ ਰੀਜ਼ਨਸ ਅਲੱਗ ਨੇ, ਜੇ ਜਾਖੜ ਸਾਹਿਬ ਜਰਨੈਲ ਲੜਾਈ ਲੜਦੇ ਤਾਂ ਪਾਰਟੀ ਮੈਂ ਸਮਝਦਾ ਅਸੀਂ ਇੱਕ ਦੋ ਸੀਟਾਂ ਜਿਹੜੀਆਂ ਜਿੱਤ ਪ੍ਰਾਪਤ ਵੀ ਕਰ ਸਕਦੇ ਸੀ, ਪਰ ਉਹ 'ਚ ਮੈਂ ਨਹੀਂ ਜਾਣਾ ਚਾਹੂੰਗਾ। ਤੇ ਅੱਗੇ ਸਾਡੀ ਪਾਰਟੀ ਜਦੋਂ ਜਾਖੜ ਸਾਹਿਬ ਨਾਲ ਸਲਾਹ ਮਸ਼ਵਰਾ ਕਰਕੇ ਫੈਸਲੇ ਲਏਗੀ ਤੇ ਅਸੀਂ ਉਦੋਂ ਵੱਧ ਵਧੀਆ ਪਰਫਾਰਮ ਕਰਾਂਗੇ। ਇੱਕ ਸਾਡੀ ਇਹ ਗੱਲ ਸੀ, ਕਿਉਂਕਿ ਦੂਜੇ ਪਾਸੇ ਉਹਨਾਂ ਦੇ ਸਾਰੇ ਹੀ ਪ੍ਰਧਾਨ ਲੜ ਰਹੇ ਸੀ, ਜਨਰਲ ਸੈਕਟਰੀ ਲੜ ਰਹੇ ਸੀ ਤੇ ਸਾਡੀ ਫੌਜ ਲੜ ਰਹੀ ਸੀ। ਪਰ ਅੱਜ ਜੇ ਮੈਂ ਨਿੱਜੀ ਕਹਾਂ, ਮੈਂ ਇਹ 'ਚ ਕੋਈ ਸੰਕੋਚ ਨਹੀਂ ਕੀਤਾ। ਮੈਂ ਇਲੈਕਸ਼ਨ 'ਚ ਵੀ ਮੈਂ ਕਿਹਾ ਵੀ ਮੇਰੇ ਲਈ ਪ੍ਰਾਇਓਰਟੀ ਗਿੱਦੜਬਾਹਾ ਏ, ਤੇ ਗਿੱਦੜਬਾਹਾ ਦੇ ਵਿੱਚੋਂ ਵੀ ਜਿਹੜਾ ਰਾਜਾ ਹੈ, ਉਹਨਾਂ ਦੀ ਧਰਮ ਪਤਨੀ ਰਾਜੇ ਦੀ ਰਾਣੀ, ਉਹਨੂੰ ਜਿਹੜਾ ਹਰਾਉਣਾ ਉਹਨਾਂ ਨੂੰ ਬਹੁਤ ਲਾਜ਼ਮੀ ਆ। ਉਹਦਾ ਕਾਰਨ ਕੀ ਸੀ? ਕਿਉਂਕਿ ਪੰਜਾਬ 'ਚ ਇੱਕ ਐਸੀ ਪਿਰਤ ਉਹਨਾਂ ਨੇ ਨਵੀਂ ਪਾਤੀ ਵੀ ਪਰਿਵਾਰਵਾਦ, ਪਰਿਵਾਰਵਾਦ, ਪਰਿਵਾਰਵਾਦ। ਦੱਸੋ ਤੁਸੀਂ ਕੋਈ ਵੀ ਗਿੱਦੜਬਾਹੇ 'ਚ ਜਾਂ ਉਹਨਾਂ ਦੇ ਸਭ ਤੋਂ ਪੋਸਟ ਜਿਹੜੀ ਸੀਨੀਅਰ ਦਿੱਲੀ 'ਚ ਸੀ ਡਬਲਿਊ ਸੀ ਮੈਂਬਰ ਤੇ ਜਨਰਲ ਸੈਕਟਰੀ ਦੀ ਆ ਕਾਂਗਰਸ 'ਚ, ਉਹ ਕਿਹਦੇ ਕੋਲ ਆ? ਸੁਖਜਿੰਦਰ ਰੰਧਾਵਾ। ਸੁਖਜਿੰਦਰ ਰੰਧਾਵਾ ਜੀ ਨੂੰ ਵੀ ਕੋਈ ਵਰਕਰ ਨਹੀਂ ਲੱਭਿਆ, ਕੋਈ ਵੀ ਡੇਰਾ ਬਾਬਾ ਨਾਨਕ 'ਚ ਕਾਂਗਰਸ ਦਾ ਵਰਕਰ ਨਹੀਂ ਲੱਭਿਆ ਉਹਨਾਂ ਨੂੰ। ਤੇ ਕਾਂਗਰਸ ਦਾ ਪ੍ਰਧਾਨ ਪੰਜਾਬ ਦਾ ਰਾਜਾ ਵੜਿੰਗ ਸਾਹਿਬ, ਉਹਨਾਂ ਨੂੰ ਵੀ ਕੋਈ ਵਰਕਰ ਨਹੀਂ ਲੱਭਿਆ। ਉਹਨਾਂ ਨੂੰ ਜੇ ਲੱਭੇ, ਦੋਨਾਂ ਨੂੰ ਆਪਣੀਆਂ ਧਰਮ ਪਤਨੀਆਂ ਲੱਭੀਆਂ। ਤੇ ਅੱਜ ਪਤਾ ਲੱਗਦਾ ਵੀ ਦੋਨਾਂ ਨੇ ਆਪਣੇ ਲਾਲਚ ਪਿੱਛੇ ਆਪਣੀ, ਉਹਨਾਂ ਦੀ ਸੋਚ ਇੰਨੀ ਕੁ ਵੀ ਆਪਣੀਆਂ ਧਰਮ ਪਤਨੀਆਂ ਵੀ ਉਹਨਾਂ ਨੇ ਇਲੈਕਸ਼ਨਾਂ 'ਚ ਦਾਅ ਲਾਤੀ। ਅੱਜ ਹਾਲਾਤ ਕੀ ਬਣੇ? ਕਿਉਂਕਿ ਲੋਕ ਦੇਖਦੇ ਆ, ਲੋਕ ਕਹਿੰਦੇ ਯਾਰ ਚਾਰ ਚਾਰ ਵਾਰ ਐਮਐਲਏ, ਤਿੰਨ ਤਿੰਨ ਵਾਰ ਐਮਐਲਏ ਲੁਧਿਆਣੇ 'ਚ ਕਦੇ ਗਿੱਦੜਬਾਹਾ ਛੱਡ ਕੇ ਲੁਧਿਆਣੇ ਚਲੇ ਗਏ। ਅੱਜ ਮੈਂ ਇਹ ਗੱਲ ਜ਼ਰੂਰ ਕਹੂੰਗਾ ਪੋਲੀਟੀਕਲ ਓਪੋਨੈਂਟ ਹੋਣ ਦੇ ਨਾਤੇ ਵੀ ਵੜਿੰਗ ਸਾਹਿਬ, ਮੈਂ ਤੁਹਾਨੂੰ ਕਿਹਾ ਸੀ ਵੀ ਇਹ ਇਲੈਕਸ਼ਨਾਂ ਏ, ਇਹ ਹਿਸਾਬ ਬਰਾਬਰ ਕਰਨੇ ਇਲੈਕਸ਼ਨਾਂ ਦੇ ਪੈਂਦੇ ਹੀ ਆ ਤੇ ਪੰਜਾਬੀਆਂ ਨੂੰ ਕਰਨੇ ਆਉਂਦੇ ਵੀ ਆ। ਤੇ ਮੈਨੂੰ ਤਾਂ ਤੁਸੀਂ ਲੁਧਿਆਣੇ ਗਏ, ਲੁਧਿਆਣੇ ਜਾ ਕੇ ਨੌ ਹਲਕਿਆਂ 'ਚ ਕਿਸਾਨ ਲੀਡਰਾਂ ਨੇ ਸਾਨੂੰ ਨਾ ਪਿੰਡਾਂ 'ਚ ਕਨਵਿੰਸਿੰਗ ਕਰਨ ਦਿੱਤੀ, ਤਾਂ ਮੈਂ ਨੌ ਦੇ ਨੌ ਵਿਧਾਨ ਸਭਾ ਹਲਕਿਆਂ 'ਚ ਵੀਹ ਹਜ਼ਾਰ ਤੇ ਮੈਂ ਹਾਰਿਆ। ਅੱਜ ਤੁਸੀਂ ਇੱਕ ਹਲਕਾ ਗਿੱਦੜਬਾਹਾ ਜਿਹੜਾ ਤੁਹਾਡਾ ਆਪ ਦਾ ਹਲਕਾ, ਅੱਜ ਤੁਹਾਨੂੰ ਉੱਥੇ ਤਕਰੀਬਨ ਬਾਈ ਹਜ਼ਾਰ ਤੇ ਇੱਕ ਵਿਧਾਨ ਸਭਾ ਨੇ ਮਾਂਜਿਆ। ਉਹ ਕਹਾਵਤ ਆ ਨਾ ਵੀ ਦੋਨੋਂ ਰੁੱਸ ਬੈਠੇ ਮਨਾਊ ਕੌਣ? ਅੱਜ ਮਨਾਊ ਕੌਣ ਦੋਨਾਂ ਨੂੰ? ਅੱਜ ਘਰੇ ਮਨਾਉਣ ਕੌਣ ਆਊ? ਇੱਕ ਦੂਜੇ ਨੂੰ ਤਾਂ ਦਿਲਾਸਾ ਦਿੱਤਾ ਜਾਂਦਾ, ਅੱਜ ਤਾਂ ਸਾਰੇ ਹੀ ਆਪਾਂ ਖੇਡ ਹੀ ਖਤਮ ਕਰ ਲਈ। ਤੇ ਲੁਧਿਆਣੇ 'ਚ ਹੁਣ ਤੁਸੀਂ ਇਲੈਕਸ਼ਨ ਜਿੱਤਣ ਤੋਂ ਬਾਅਦ ਵੜੇ ਨਹੀਂ ਇੱਕ ਦਿਨ, ਗਿੱਦੜਬਾਹੇ ਰਹੇ, ਗਿੱਦੜਬਾਹੇ ਤੋਂ ਬਾਹਰ ਨਿਕਲੇ ਨਹੀਂ ਇਲੈਕਸ਼ਨਾਂ ਕਰਕੇ। ਹੁਣ ਤੁਹਾਡੀ ਹਾਰ ਹੋਈ, ਹੁਣ ਗਾਹਾਂ ਅੱਗੇ ਆ ਗਈ ਕਾਰਪੋਰੇਸ਼ਨ ਦੀ ਇਲੈਕਸ਼ਨ। ਹੁਣ ਕਿਹੜੇ ਮੂੰਹ ਨਾਲ ਲੁਧਿਆਣੇ ਜਾਓਗੇ ਤੁਸੀਂ ਦੋਨੋਂ? ਕਿਹੜੇ ਮੂੰਹ ਨਾਲ ਲੁਧਿਆਣੇ ਜਾਓਗੇ ਹੁਣ ਤੁਸੀਂ ਦੱਸੋ? ਨਾ ਤੁਸੀਂ ਘਰ ਦੇ ਰਹੇ ਨੇ ਘਾਟ ਦੇ ਰਹੇ। ਇਸ ਕਰਕੇ ਲਾਲਚ ਬੁਰੀ ਬਲਾ ਏ, ਲਾਲਚ ਬੁਰੀ ਬਲਾ ਏ। ਜੇ ਕਿਸੇ ਵਰਕਰ ਨੂੰ ਟਿਕਟ ਦਿੱਤੀ ਹੁੰਦੀ ਤੇ ਦੂਜੀ ਗੱਲ ਮੈਂ ਕਹਿਣਾ, ਕਾਂਗਰਸ ਪਾਰਟੀ ਦੇ ਵਰਕਰਾਂ ਨੂੰ ਅੱਜ ਕੱਲੇ ਕੱਲੇ ਨੂੰ, ਤੇ ਮੈਂ ਵੀ ਜਿਹੜਾ ਪ੍ਰਧਾਨ ਆਪਣੀ ਘਰ ਵਾਲੀ ਨੂੰ ਨਹੀਂ ਜਿਤਾ ਸਕਿਆ, ਜਿਹੜਾ ਜਨਰਲ ਸੈਕਟਰੀ ਬਗਲੋਲ ਆਪਣੀ ਘਰ ਵਾਲੀ ਨੂੰ ਨਹੀਂ ਜਿਤਾ ਸਕਿਆ, ਅੱਜ ਉਹਨਾਂ ਦਾ ਆਪਣੇ ਅਹੁਦਿਆਂ ਤੇ ਰਹਿਣ ਦਾ ਉਹਨਾਂ ਦਾ ਕੋਈ ਹੱਕ ਨਹੀਂ। ਅੱਜ ਉਹਨਾਂ ਨੂੰ ਅਸਤੀਫੇ ਦੇ ਦੇਣੇ ਚਾਹੀਦੇ ਆ ਤੇ ਅਸਤੀਫੇ ਦੇ ਕੇ ਨਵੀਂ ਜਨਰੇਸ਼ਨ ਨੂੰ, ਨਵੀਂ ਕਾਂਗਰਸ ਦੀ ਪੀੜ੍ਹੀ ਨੂੰ ਮੌਕਾ ਦੇਣਾ ਚਾਹੀਦਾ। ਔਰ ਚੰਗੇ ਮੁੰਡੇ ਨੂੰ ਟਿਕਟ ਮਿਲੀ ਨਾ, ਚੰਗੇ ਮੁੰਡੇ ਨੂੰ ਟਿਕਟ ਮਿਲੀ ਤੇ ਉਹ ਟਿਕਟ ਬਰਨਾਲੇ 'ਚ ਲੋਕਾਂ ਨੇ ਉਹਦੇ ਹੱਕ 'ਚ ਗੱਲ ਕੀਤੀ। ਮੈਂ ਇਹ ਨਹੀਂ ਕਹਿੰਦਾ ਕਾਂਗਰਸ, ਪਰ ਕਾਂਗਰਸ ਨੇ ਉਹ ਚੰਗੀ ਟਿਕਟ ਸੀ, ਪਰ ਜਿੱਥੇ ਪਰਿਵਾਰਵਾਦ ਆ ਗਿਆ, ਤੁਸੀਂ ਵੱਡੇ ਲੀਡਰ ਆਪਣੇ ਘਰ ਦੀਆਂ, ਆਪਣੇ ਘਰਾਂ ਤੱਕ, ਆਪਣੇ ਬੱਚਿਆਂ ਤੱਕ ਸੀਮਤ ਰਹਿ ਗਏ, ਤੇ ਉੱਥੇ ਲੋਕਾਂ ਨੇ ਅੱਜ ਤੁਹਾਨੂੰ ਐਨ ਪੱਥਰ ਚਟਾਤਾ। ਤੇ ਇਸ ਕਰਕੇ ਮੈਂ ਵੋਟਰਾਂ ਦਾ ਬਹੁਤ ਧੰਨਵਾਦੀ ਹਾਂ ਵੀ ਉਹਨਾਂ ਨੇ ਬਹੁਤ ਸੋਚ ਸਮਝ ਕੇ ਜਿਹੜੀ ਵੋਟ ਕੀਤੀ। ਤੇ ਅੱਜ ਮੈਂ ਇਹ ਨਹੀਂ ਕਹਿ ਰਿਹਾ, ਆਮ ਆਦਮੀ ਦੇ ਕੈਂਡੀਡੇਟ ਵੀ ਜਿਹੜੇ ਜਿੱਤੇ ਨੇ ਉਹ ਲੋਕਾਂ ਦੇ ਪੁਰਾਣੇ ਉਹ ਵਿੱਚ ਲੋਕਾਂ ਦੇ ਵਿਚਰਦੇ ਸੀ, ਉਹ ਕੰਮ ਕਰਦੇ ਸੀ, ਲੋਕਾਂ ਨੇ ਉਹਨਾਂ ਨੂੰ ਵੋਟ ਪਾਤੀ। ਗੱਲ ਪਾਰਟੀ ਦੀ ਨਹੀਂ ਗੀ, ਬੇਸ਼ੱਕ ਉਹ ਅਲੱਗ ਗੱਲ ਆ ਵੀ ਸਰਕਾਰ ਆ ਦੋ ਸਾਲ ਦੀ, ਲੋਕਾਂ ਨੇ ਆਪਣੇ ਕੰਮ ਦੇਖਣੇ ਹੁੰਦੇ ਆ, ਪਾਤੀ। ਪਰ ਸਤਾਈ ਚ ਮੈਂ ਤੁਹਾਨੂੰ ਦੱਸਦਾ, ਇੱਕ ਕਲੀਅਰ ਹੋ ਗਿਆ ਵੀ ਕਾਂਗਰਸ ਪਾਰਟੀ ਨੂੰ ਲੋਕਾਂ ਨੇ ਬਿਲਕੁਲ ਰਿਜੈਕਟ ਕਰਤਾ। ਕਿਉਂ ਮੈਂ ਕਹਿ ਰਿਹਾ? ਕਿਉਂਕਿ ਸੀਟਾਂ ਕਿਹਦੇ ਕੋਲ ਸੀ? ਡੇਰਾ ਬਾਬਾ ਨਾਨਕ ਸੀਟ ਕੌਣ ਸੀ ਐਮਐਲਏ? ਸੁਖਜਿੰਦਰ ਰੰਧਾਵਾ। ਚੱਬੇਵਾਲ ਸੀਟ ਤੋਂ ਕੌਣ ਐਮਐਲਏ ਸੀ? ਡਾਕਟਰ ਸਾਹਿਬ। ਉਦੋਂ ਬਾਅਦ ਗਿੱਦੜਵਾਹੇ ਤੋਂ ਕੌਣ ਐਮਐਲਏ ਸੀ? ਰਾਜਾ ਵੜਿੰਗ ਸਾਹਿਬ। ਇਹ ਸੀਟਾਂ ਤਾਂ ਚਾਰਾਂ ਚੋਂ ਤਿੰਨ ਸੀਟਾਂ ਤਾਂ ਕਾਂਗਰਸ ਦੀਆਂ ਸੀ ਤੇ ਤਿੰਨੋਂ ਕਾਂਗਰਸ ਕੋਲ ਨਹੀਂ ਰਹੀਆਂ। ਅੱਜ ਕਾਂਗਰਸ ਦਾ ਹਾਲਾਤ ਦੇਖ ਲਓ, ਕਾਂਗਰਸ ਦੇ ਕੀ ਬਣੇ ਆ। ਤਿੰਨੋਂ ਸੀਟਾਂ ਜਿਹੜੀਆਂ ਕਾਂਗਰਸ ਤੋਂ ਅੱਜ ਪੰਜਾਬ 'ਚ ਖੋਹੀਆਂ ਗਈਆਂ। ਇਹ ਹਾਲਾਤ ਨੇ ਕਾਂਗਰਸ ਦੇ। ਇਸ ਕਰਕੇ ਇਹ ਸਾਰੀ ਲੀਡਰਸ਼ਿਪ ਨੂੰ, ਜਿਹੜੇ ਇਹਨਾਂ ਦਾ ਜ਼ੋਰ ਸਿਰਫ ਇੱਕ ਦੂਜੇ ਨਾਲ ਲੜਨ ਤੇ ਰਹਿੰਦਾ ਏ ਜਾਂ ਬਿੱਟੂ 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 ਚੀਕਾਂ ਮਾਰਨ ਤੇ ਰਹਿੰਦਾ, ਅੱਜ ਇਹਨਾਂ ਨੂੰ ਸਾਰਿਆਂ ਨੂੰ, ਪ੍ਰਤਾਪ ਬਾਜਵੇ ਨੂੰ, ਦੂਜਿਆਂ ਨੂੰ, ਤੀਜਿਆਂ ਨੂੰ, ਤੇ ਖਾਸ ਤੌਰ ਤੇ ਮੈਂ ਧੰਨਵਾਦੀ ਹਾਂ ਚਰਨਜੀਤ ਚੰਨੀ ਤੇ ਪ੍ਰਤਾਪ ਬਾਜਵਾ ਜੀ ਦਾ, ਜਿਨ੍ਹਾਂ ਨੇ ਐਨ ਅੰਦਰੋਂ ਮਾਂਜਾ ਫੇਰਿਆ ਚੰਗੀ ਤਰ੍ਹਾਂ, ਚੰਗਾ ਰੋਲ ਬੜਾ। ਅੱਜ ਮੈਂ ਦੇਖ ਰਿਹਾ ਸੀ ਕਿਵੇਂ ਉਹ ਬੋਲ ਰਹੇ ਸੀ, ਖੁਸ਼ ਸੀ ਕਾਂਗਰਸ, ਕਿਉਂਕਿ ਬ੍ਰਾਂਡ ਆ ਨਾ, ਬ੍ਰਾਂਡਿੰਗ ਇਹੀ ਕਾਂਗਰਸ ਸਿਖਾਇਆ ਜਾਂਦਾ ਹੈ। ਤੇ ਅੱਜ ਜੋ ਗਿੱਦੜਬਾਹਾ 'ਚ ਜੋ ਉਹਨਾਂ ਨੇ ਆਪਣਾ ਰੋਲ ਡੇਰਾ ਬਾਬਾ ਨਾਨਕ 'ਚ ਨਿਭਾਇਆ, ਦੋਨਾਂ ਜਾਣਿਆਂ ਨੂੰ ਕਾਂਗਰਸ ਪਾਰਟੀ ਨੂੰ ਸਨਮਾਨਿਤ ਕਰਨਾ ਚਾਹੀਦਾ। ਤੇ ਉਦੋਂ ਬਾਅਦ ਇਕੱਠਿਆਂ ਦੇ ਇਹ ਚਾਰਾਂ ਦੇ ਪੈਕ ਪੈਕ ਕਰਕੇ ਆ ਜਿਹੜਾ ਇਹਨਾਂ ਨੂੰ ਕਿਤੇ ਨਾ ਕਿਤੇ ਸੰਨਿਆਸ ਇਹਨਾਂ ਨੂੰ ਲੈ ਕੇ ਕਿਤੋਂ ਭੇਜਣਾ ਚਾਹੀਦਾ। ਪੰਜਾਬ ਸ਼ਾਂਤ ਰਹੇਗਾ, ਪੰਜਾਬ ਚੰਗਾ ਰਹੇਗਾ, ਇਹਨਾਂ ਦੀ ਪਾਰਟੀ ਵੀ ਬਚ ਜੂਗੀ ਜੇ ਇਹ ਚਾਰੋਂ ਬੰਦਿਆਂ ਨੂੰ ਕਿਤੇ ਨਾ ਕਿਤੇ ਇਹਨਾਂ ਦੇ ਬੈਗ ਪੈਕਅਪ ਕਰ ਦਿੱਤੇ ਜਾਣ।
के साथ नहीं थे, फिर भी हमने वोट शेयर बढ़ाया है।
ਅੱਗੇ ਨਾ ਆਉਣਾ, ਉਹਦਾ ਨੁਕਸਾਨ ਜ਼ਿਆਦਾ ਹੋਇਆ।
ਦੇਖੋ, ਕੁਦਰਤੀ ਗੱਲ ਆ, ਕੁਦਰਤੀ ਗੱਲ ਆ, ਮੇਰੇ ਜਾਤੀ ਕਿਸੇ ਚੀਜ਼ ਕਹਿਣ ਨਾਲ ਗੱਲ ਨਹੀਂ ਗੀ, ਪਰ ਪਾਰਟੀ ਦਾ ਜਰਨੈਲ, ਪਾਰਟੀ ਦਾ ਪ੍ਰਧਾਨ ਪ੍ਰਧਾਨ ਹੁੰਦਾ। ਉਹ ਰੀਜ਼ਨ ਵੀ ਮੈਂ ਇਸ ਗੱਲ ਤੇ ਜਾਣਾ ਚਾਹੁੰਦਾ, ਰੀਜ਼ਨ ਕਿਉਂਕਿ ਉਹ ਹਾਈ ਕਮਾਂਡ ਦੇ ਨਾਲ ਬਹੁਤ ਗੱਲਾਂ ਨੇ ਜਿਹੜੀਆਂ ਕਿ ਉਹਨਾਂ ਨੇ ਮੀਡੀਆ ਦੇ ਮੂਹਰੇ ਰੱਖੀਆਂ, ਜਿਹੜੀਆਂ ਕਿ ਸਪਸ਼ਟ ਉਹਨਾਂ ਨੂੰ ਉਹ ਕਰਨ ਦਾ ਮੌਕਾ ਨਹੀਂ ਮਿਲਿਆ, ਜਾਂ ਉਹਨਾਂ ਦੀ ਭਾਵਨਾ ਹੈ ਜਿਹੜੀ ਉਹਨੂੰ ਕਿਤੇ ਨਾ ਕਿਤੇ ਉਹ ਚੀਜ਼ਾਂ ਸਪਸ਼ਟ ਨਹੀਂ ਹੋ ਸਕੀਆਂ। ਪਰ ਹਾਂ, ਮੈਂ ਇਹ ਜ਼ਰੂਰ ਕਹਿਣਾ ਵੀ ਜਾਖੜ ਸਾਹਿਬ ਵਰਗਾ ਜਿਹੜਾ ਜਿਹੜੇ ਲੋਕਾਂ ਦੇ ਵਿੱਚ ਉਹਨਾਂ ਦੀ ਛਵੀ ਆ, ਲੋਕਾਂ ਦੇ ਵਿੱਚ ਜਿਹੜੀ ਜਗ੍ਹਾ ਏ, ਜੇ ਜਾਖੜ ਸਾਹਿਬ ਕੰਪੇਨ ਕਰਦੇ, ਚਾਹੇ ਉਹ ਗਿੱਦੜਬਾਹਾ ਸੀ, ਜੋ ਇਸ਼ੂ ਉਹ ਰੇਜ਼ ਕਰਦੇ ਆ, ਜੋ ਉਹ ਗੱਲਾਂ ਕਰਦੇ ਆ, ਕਿਉਂਕਿ ਬਹੁਤ ਗੱਲਾਂ ਸੀ ਜਿਹੜੀਆਂ ਆਮ ਆਦਮੀ ਪਾਰਟੀ ਦੇ ਉਲਟ ਜਾਂ ਕਾਂਗਰਸ ਪਾਰਟੀ ਦੇ ਅਗੇਂਸਟ ਜੋ ਜਾਖੜ ਸਾਹਿਬ ਰੱਖ ਸਕਦੇ ਆ, ਸ਼ਾਇਦ ਉਹ ਕੋਈ ਨਹੀਂ ਰੱਖ ਸਕਿਆ। ਇਸ ਕਰਕੇ ਪ੍ਰਧਾਨ ਦੀ ਜਗ੍ਹਾ ਕੋਈ ਲੈ ਨਹੀਂ ਸਕਦਾ। ਪ੍ਰਧਾਨ, ਮੈਂ ਸੌ ਪਰਸੈਂਟ ਉਸ ਗੱਲ ਤੇ ਸਹਿਮਤ ਹਾਂ ਵੀ ਜੇ ਜਾਖੜ ਸਾਹਿਬ ਇਸ ਲੜਾਈ ਦੇ ਵਿੱਚ ਚਾਰੋਂ ਬਾਈ ਇਲੈਕਸ਼ਨਾਂ 'ਚ ਹੁੰਦੇ ਤਾਂ ਵਰਕਰਾਂ ਨੂੰ, ਲੀਡਰਾਂ ਨੂੰ ਦੁੱਗਣਾ ਤਿੱਗਣਾ ਬਲ ਮਿਲਦਾ ਤੇ ਰਿਜ਼ਲਟ ਕੁਝ ਹੋਰ ਹੁੰਦਾ।
लेकिन बिट्टू जी, आप देखते हैं कि जिस तरीके से दो हज़ार सत्ताईस में विधानसभा चुनाव भी होंगे, क्या लगता है कि बीजेपी उसमें अच्छा दरखम प्राप्त कर पाएगी?
ਦੇਖੋ, ਬੀਜੇਪੀ, ਜਿਵੇਂ ਮੈਂ ਬਾਰ-ਬਾਰ ਕਹਿ ਰਿਹਾ, ਤੇਈ ਸੀਟਾਂ ਤੇ ਬੀਜੇਪੀ ਲੜਦੀ ਸੀ ਤੇ ਜਿਹੜੀਆਂ ਸੀਟਾਂ ਇਹ ਨੇ, ਜਿਹੜੀਆਂ ਚਾਰਾਂ ਤੇ ਬਾਈ ਇਲੈਕਸ਼ਨ 'ਚ ਕਦੇ ਵੀ ਬੀਜੇਪੀ ਕੋਲ ਨਹੀਂ ਰਹੀਆਂ। ਬੀਜੇਪੀ ਇੱਕਦਮ ਪਿਛਲੀ ਬਾਈ ਬਾਈ ਚ ਲੜੀ, ਉਦੋਂ ਬਾਅਦ ਕਿਸਾਨ ਐਜੀਟੇਸ਼ਨ ਆ ਗਿਆ, ਉਹ 'ਚ ਬਹੁਤ ਤਕਲੀਫਾਂ ਤੁਹਾਨੂੰ ਪਤਾ ਸਹਿਣੀਆਂ ਪਈਆਂ। ਉਦੋਂ ਬਾਅਦ ਇਸ ਵਾਰ ਸਾਨੂੰ ਪਹਿਲਾ ਮੌਕਾ ਸੀ ਜਿੱਥੇ ਬਰਾਬਰ ਲੈਵਲ ਪਲੇਇੰਗ ਫੀਲਡ ਸਾਨੂੰ ਮਿਲਿਆ ਤੇ ਇਸ ਕਰਕੇ ਅਸੀਂ ਆਪਣੀ ਗੱਲ ਦੱਸ ਸਕੇ। ਤੇ ਮੈਂ ਇਹ ਮੰਨਦਾ, ਹਰਿਆਣਾ ਇਲੈਕਸ਼ਨ ਤੋਂ ਬਾਅਦ, ਅੱਜ ਮਹਾਰਾਸ਼ਟਰ ਇਲੈਕਸ਼ਨ ਜਿੱਤਣ ਤੋਂ ਬਾਅਦ ਬਹੁਤ ਕੰਮ ਜਿਹੜਾ ਪੰਜਾਬ 'ਚ ਉਹ ਨੇੜੇ ਆਊਗਾ। ਲੋਕ ਸਮਝਣ ਲੱਗੇ ਵੀ ਅੱਜ ਜੇ ਸਾਡਾ ਲਿਫਟਿੰਗ ਦਾ ਮਾਮਲਾ ਆਇਆ, ਜੇ ਸਾਨੂੰ ਕਿਸਾਨਾਂ ਦੀਆਂ ਪ੍ਰੋਬਲਮ ਆਈਆਂ, ਤੇ ਜੇ ਉਹ ਸਾਰੀਆਂ ਹੱਲ ਹੋਣੀਆਂ ਤਾਂ ਉਹ ਸੈਂਟਰ ਤੋਂ ਹੋਣੀਆਂ, ਸੈਂਟਰ ਦੇ ਨਾਲ ਗੱਲ ਕਰਕੇ ਹੋਣੀਆਂ, ਸੈਂਟਰ ਤੋਂ ਮਦਦ ਤੋਂ ਬਗੈਰ ਨਹੀਂ ਹੋ ਸਕਦੀਆਂ। ਸੈਂਟਰ ਉਡੀਕ ਰਿਹਾ, ਸੈਂਟਰ ਸਾਨੂੰ ਉਡੀਕ ਰਿਹਾ ਵੀ ਕਦ ਸਾਨੂੰ ਪੰਜਾਬ ਜੱਫੀ ਪਾਵੇ। ਤੇ ਜਿਹੜੀਆਂ ਚੀਜ਼ਾਂ ਇਹ ਅੱਜ ਵਾਲੀ ਸਰਕਾਰ ਸੈਂਟਰ ਤੱਕ ਗੱਲ ਨਹੀਂ ਕਰਦੀ, ਗੱਲ ਪਹੁੰਚਾਉਂਦੀ ਨਹੀਂ, ਤੇ ਉਹ ਸਿੱਧੀ ਡਾਇਰੈਕਟ ਬੀਜੇਪੀ ਦੀ ਡਬਲ ਇੰਜਨ ਦੀ ਸਰਕਾਰ ਜਦੋਂ ਚੱਲੇਗੀ। ਇਸੇ ਕਰਕੇ ਬਾਰ-ਬਾਰ ਜਿਤਾ ਰਹੇ ਆ। ਕਿਉਂ ਜਿਤਾ ਰਹੇ ਆ? ਕਿਉਂ ਮਹਾਰਾਸ਼ਟਰ ਜਿਤਾਇਆ ਏ? ਕਿਉਂ ਯੂਪੀ ਜਿਤਾ ਰਹੇ ਆ? ਕਿਉਂ ਬਾਰ-ਬਾਰ ਰਾਜਸਥਾਨ ਜਿਤਾ ਰਹੇ ਆ, ਹਰਿਆਣਾ ਜਿਤਾ ਰਹੇ ਆ? ਕੋਈ ਲਾਭ ਤਦੀ ਹੈ ਨਾ। ਇਸ ਕਰਕੇ ਪੰਜਾਬ ਵੀ ਸਤਾਈ ਦੇ ਵਿੱਚ ਬੀਜੇਪੀ ਜਿੱਤ ਹਾਸਲ ਕਰੇਗੀ ਤੇ ਡਬਲ ਇੰਜਨ ਦੀ ਸਰਕਾਰ ਪੰਜਾਬ 'ਚ ਵੀ ਦੌੜੇਗੀ।